ਆ ਬੇਬੇ, ਆ ਕੀ ਬਣਾਇਆ ਤੂੰ?
ਤੰਦੂਰ ਬਣਾਇਆ ਜੀ।
ਤੰਦੂਰ ਬਣਾਇਆ?
ਹਾਂਜੀ।
ਵਾਹ ਜੀ ਵਾਹ, ਦੇਖੋ ਜੀ ਬੇਬੇ ਜੀ ਬੈਠੇ ਨੇ ਔਰ ਬੇਬੇ ਜੀ ਕਹਿੰਦੇ ਤੰਦੂਰ ਬਣਾਇਆ। ਕੀ ਨਾਂ ਕੀ ਤੁਹਾਡਾ?
ਸਾਲੋ ਦੇਵੀ।
ਸਾਲੋ ਦੇਵੀ।
ਹਾਂਜੀ।
ਕਿੰਨੀ ਉਮਰ ਹੋ ਗਈ?
ਹੋ ਗਈ 50 60, 50 ਕੁ ਹੋਣੀ।
50 ਦਾ ਤਾਂ ਮੈਂ ਹੈਗਾ।
60 ਹੋਣੀ।
ਹੈ 60 ਤੇ ਆ ਕਹਿੰਦੇ 60 ਹੋਣੀ ਹੈ। ਆਇਓ ਜਰਾ ਇੱਧਰ ਨੂੰ।
ਹਾਂ।
ਆਇਓ ਕੋਈ ਜਾਣਾ, ਤੁਸੀਂ ਆਇਓ, ਅੱਗੇ ਨੂੰ ਆਓ।
ਆ ਜਾ।
ਇੱਥੇ ਨੂੰ ਆਓ, ਪੰਗਾ ਹੋ ਗਿਆ ਇੱਕ।
ਨਹੀਂ ਹੈ, ਉਮਰ ਤੇ ਇਹਨਾਂ ਦੀ ਹੋਣੀ 70
70 60।
85 ਕੁ ਸਾਲ ਹੈਗੀ ਹੈ।
ਹਾਂਜੀ, ਹੈਗੀ ਹੈ।
ਇੰਨੀ ਕੁ ਤਾਂ ਹੋਣੀ।
ਅੱਛਾ ਬੇਬੇ ਜੀ, ਆਹ ਤੁਸੀਂ ਬਣਾਇਆ ਤੰਦੂਰ?
ਹਾਂਜੀ।
ਤੁਸੀਂ ਬਣਾਇਆ?
ਹਾਂ, ਆਪ ਹੀ ਬਣਾਇਆ।
ਇਹਨੂੰ ਗੋਲ ਕਿੱਦਾਂ ਕਰਿਆ?
ਐ ਕਰਕੇ ਜੀ, ਐ ਕਰਕੇ।
ਨਹੀਂ, ਇੱਟਾਂ ਲਾਈਆਂ ਤੇ ਕਿਆ ਲਾਇਆ?
ਨਾ, ਮਿੱਟੀ ਲਾਈ, ਮਿੱਟੀ।
ਕੱਲੀ ਮਿੱਟੀ ਓ ਲਾਈ ਗਏ?
ਹਾਂ, ਕੱਲੀ ਉਹ ਮਿੱਟੀ ਲਾਈ ਹੋਈ।
ਅੱਛਾ।
ਹਾਂ।
ਬਹੁਤ ਵਧੀਆ ਬਣਾਇਆ ਤੰਦੂਰ। ਇਹਨੂੰ ਅਜੇ ਸ਼ੁਰੂ ਕਰਤਾ ਕਿ ਚਾਲੂ ਕਰਨਾ ਅਜੇ?
ਨਾ ਜੀ, ਹਾਲੇ ਤਪਾਉਣਾ ਇਹਨੂੰ।
ਅਜੇ ਤਪਾਉਣਾ ਹੈ?
ਹਾਂ, ਤਪਾ ਕੇ ਫਿਰ ਰੋਟੀਆਂ ਵਿੱਚ ਲਾਉਣੀਆਂ ਨੇ।
ਅਜੇ ਤੱਕ ਕੋਈ ਰੋਟੀ ਲੱਥੀ ਨਹੀਂ ਇੱਥੇ?
ਹਾਲੇ ਨਹੀਂ ਲਾਉਣੀ ਹੈਗੀ।
ਕਦੋਂ ਬਣਾਇਆ ਸੀਗਾ?
ਕੱਲ੍ਹ ਹੀ ਬਣਾਇਆ ਹਾਲੇ।
ਅਜੇ ਕੱਲ੍ਹ ਹੀ ਬਣਾਇਆ?
ਹਾਂਜੀ।
ਸੁੱਕ ਤਾਂ ਗਿਆ ਪੂਰਾ ਇਹ?
ਹਾਂ, ਸੁੱਕ ਗਿਆ ਫਿਰ।
ਇਹਨੂੰ ਰੰਗ ਵੀ ਕਰਨਾ?
ਨਾ ਜੀ, ਹੁਣ ਤੇ ਵਿੱਚ ਬਸ ਰੋਟੀਆਂ ਹੀ ਲਾਉਣੀਆਂ ਨੇ। ਢੋਲੀ ਵਿੱਚ ਪਾ ਦੇਣਾ ਹੈਗਾ।
ਅੱਛਾ, ਢੋਲੀ 'ਚ ਪਾਣਾ ਜੇ?
ਲੋਹੇ ਦੀ ਢੋਲੀ ਵਿੱਚ।
ਉਹ ਢੋਲੀ ਕਿਹੜੀ ਵਰਤੂਗੇ?
ਉਹ ਐਡੀ ਕੁ ਹੁੰਦੀ ਏ ਆਟੇ ਊਟੇ ਵਾਲੀ।
ਕੋਈ ਜਿਹਦੇ 'ਚ ਆ ਗਿਆ ਪੂਰਾ ਇਹ?
ਹਾਂ, ਪੁਰਾਣੀ।
ਉਹਦੇ 'ਚ ਪਾ ਦੇਣਾ ਇਹਨੂੰ?
ਉਹਦੇ ਵਿੱਚ ਪਾ ਦੇਣਾ।
ਅੱਛਾ, ਤੰਦੂਰ ਦੀਆਂ ਰੋਟੀਆਂ ਲੱਥੂਗੀਆਂ ਫਿਰ ਇੱਥੇ?
ਹਾਂ, ਫਿਰ।
ਇੱਕ ਵਾਰ 'ਚ ਕਿੰਨੀਆਂ ਰੋਟੀਆਂ ਲੱਗ ਜੂਗੀਆਂ?
ਲੱਗ ਜਾਂਦੀਆਂ ਨੇ, 10 ਕੁ ਰੋਟੀਆਂ ਲੱਗ ਜਾਣਗੀਆਂ।
10 ਕੁ ਰੋਟੀ ਲੱਗ ਜਾਂਦੀਆਂ?
ਹਾਂ, 10 ਕੁ ਲੱਗ।
ਤੁਸੀਂ ਉਹ ਲਾਉਂਦੇ ਆ ਕਿ ਹੋਰ ਕੋਈ ਵੀ ਲਾਉਣ ਵਾਲਾ ਹੈਗਾ?
ਨਾ, ਬਹੂਆਂ ਵੀ ਲਾ ਲੈਂਦੀਆਂ, ਅਸੀਂ ਵੀ ਲਾ ਲੈਂਦੇ ਹਾਂ।
ਅੱਛਾ।
ਹਾਂਜੀ।
ਹਰ ਸਾਲ ਬਣਾਉਂਦੇ ਹੋ ਤੰਦੂਰ?
ਬਣਾ ਲੈਂਦੇ ਹਾਂ, ਜੀ ਕਰਦਾ ਜਦ। ਹਾਂ।
ਇਸ ਤੋਂ ਪਹਿਲੇ ਵਾਲਾ ਕਿੱਥੇ ਗਿਆ?
ਉਹ ਤਾਂ ਫੁੱਟ ਗਿਆ ਹੁਣ।
ਅੱਛਾ, ਤਾਂ ਹੀ ਇਹ ਬਣਾਇਆ ਫਿਰ।
ਹਾਂ।
ਕਿਆ ਕਿਆ ਪਾਇਆ ਇਹਦੇ 'ਚ, ਕਿੱਦਾਂ ਬਣਾਇਆ?
ਤੂੜੀ ਪਾਈ ਹੋਈ ਮਿੱਟੀ ਵਿੱਚ।
ਤੂੜੀ ਤਾਂ ਦਿਖਦੀ ਪਈ ਆ।
ਹਾਂ।
ਆ ਲਓ ਜੀ।
ਹਾਂ।
ਤੰਦੂਰ ਬਣਾਇਆ ਜੀ ਮਾਤਾ ਜੀ ਨੇ, ਬੇਬੇ ਦਾ ਤੰਦੂਰ ਹੈ ਨਾ?
ਹਾਂਜੀ।
ਬੇਬੇ ਦਾ ਤੰਦੂਰ ਜੀ। ਅੱਛਾ, ਰੋਟੀ ਜਦੋਂ ਲਾਉਂਦੇ ਹੋ ਕਿੱਦਾਂ ਫਿਰ ਉਹਨੂੰ, ਸ਼ੁਰੂ ਤੇ ਕਿੱਦਾਂ ਆਟੇ ਦਾ ਪੇੜਾ ਚੱਕਿਆ, ਉਸ ਤੋਂ ਬਾਅਦ ਗਾਹਾਂ?
ਪੇੜਾ ਐਂ ਕਰਕੇ ਫਿਰ ਬਸ ਐਂ ਥੱਪ ਦੇ।
ਨਹੀਂ, ਉਹ ਪੇੜੇ ਨੂੰ ਕਿਆ ਪਾਣੀ, ਹੱਥਾਂ ਨੂੰ ਕਿਆ ਲਾਣਾ?
ਹਾਂ, ਪਾਣੀ ਲਾਉਣਾ।
ਕਿ ਘਿਓ ਲਾਣਾ?
ਪਾਣੀ ਲਾਉਣਾ ਹੈ।
ਪਾਣੀ ਲਾਣਾ।
ਹਾਂ।
ਉਹਦੇ ਨਾਲ ਹੀ ਥਾਪੜ ਦੇਣਾ?
ਹਾਂ, ਉਹਦੇ ਨਾਲ ਐਂ ਕਰਕੇ।
ਉਹ ਫਿਰ ਜੇ ਉਹਨੂੰ ਕੱਪੜੇ ਪਰ ਲਾ ਕੇ ਪਾਉਣਾ ਵਿੱਚ?
ਨਾ।
ਐਦਾਂ ਹੀ?
ਕੱਪੜੇ ਪਰ ਨਹੀਂ ਅਸੀਂ ਲਾਉਂਦੀਆਂ, ਅਸੀਂ ਹੱਥਾਂ ਕੇ।
ਹੱਥ ਨਾਲ ਹੀ ਲਾਉਂਦੇ ਹੋ, ਫਿਰ ਹੱਥ ਨੂੰ ਸੇਕ ਨਹੀਂ ਪੈਂਦਾ?
ਪੈਂਦਾ ਹੈ ਹੱਥ ਨੂੰ ਸੇਕ।
ਹਾਂ।
ਮਾੜਾ ਮੋਟਾ।
ਉਹ ਕੱਪੜੇ ਦਾ ਬਣਾ ਲੈਂਦੇ ਆ ਉਹ।
ਉਹ ਤੇ ਨਹੀਂ ਬਣਾਇਆ ਹੈਗਾ ਹੱਥਾਂ ਹਾਂ, ਉਹ ਪੰਨਾ ਜਿਹਾ ਬਣਾ ਲੈਂਦੇ ਨੇ।
ਪਿੰਨਾ ਜਿਹਾ ਉਹਦੇ ਚ ਬੰਨ੍ਹ ਕੇ। ਹਾਂ, ਉਹ ਨਹੀਂ ਬਣਾਉਂਦੇ ਤੁਸੀਂ?
ਉਹ ਨਹੀਂ ਬਣਾਉਂਦੇ।
ਨੂੰਹਾਂ ਵੀ ਨਹੀਂ ਬਣਾਉਂਦੀਆਂ?
ਨਾ।
ਅੱਛਾ, ਏਦਾਂ ਹੀ ਲਾ ਦਿੰਦੇ ਰੋਟੀਆਂ?
ਏਦਾਂ ਹੀ ਐਂ ਕਰਕੇ ਲਾ।
ਫਿਰ ਉਹ ਨਾਲ ਚਟਨੀ ਵੀ ਕੁੱਟਦੇ ਆ ਕੁਛ?
ਚਟਣੀ ਕੁੱਟ ਲਓ, ਲੱਸੀ ਨਾਲ ਖਾ ਲਓ, ਦਹੀਂ ਨਾਲ ਖਾ ਲਓ, ਜੋ ਮਰਜ਼ੀ ਖਾ ਲਓ।
ਅੱਛਾ, ਮਿੱਸੀਆਂ ਵੀ ਲੱਥ ਜਾਂਦੀਆਂ ਇੱਥੇ?
ਮਿੱਸੀਆਂ ਵੀ ਲਾ ਲਓ।
ਤੁਸੀਂ ਲਾਉਂਦੇ ਹੋ ਮਿੱਸੀਆਂ?
ਹਾਂ, ਮਿੱਸੀਆਂ।
ਉਹ ਮਿੱਸੀਆਂ 'ਚ ਕਿਆ ਕਿਆ ਪਾਉਂਦੇ ਹੋ?
ਵਿੱਚ ਗੱਠੇ ਪਾ ਲਓ।
ਗੱਠੇ।
ਕੁੱਟ ਕੇ।
ਹੋਰ?
ਗੱਠੇ ਗੁੱਠੇ, ਆਲੂ ਉਲੂ ਪੈ ਜਾਂਦੇ ਨੇ।
ਆਲੂ ਵੀ ਪੈ ਜਾਂਦੇ ਆ।
ਹਾਂ।
ਉਹ ਬੜੀ ਸਵਾਦ ਬਣਦੀ ਹੋਣੀ ਹੈ ਨਾ?
ਹਾਂ, ਰੋਟੀ ਵਧੀਆ ਬਣ ਜਾਂਦੀ ਹੈ।
ਨਿਆਣੇ ਖੁਸ਼ ਹੋ ਕੇ ਖਾਂਦੇ ਆ?
ਹੋਰ।
ਕਿ ਪੁਰਾਣੇ ਬੰਦੇ ਹੀ ਖਾਂਦੇ, ਬੁੱਢੇ ਹੀ ਖਾਂਦੇ ਆ?
ਪੁਰਾਣੇ ਵੀ ਖਾ ਲੈਂਦੇ, ਨਵੇਂ ਵੀ ਖਾ ਲੈਂਦੇ।
ਖਾਂਦੇ ਆ। ਦੇਖੋ ਜੀ, ਨਿਆਣੇ ਵੀ ਬੈਠੇ, ਕਹਿੰਦੇ ਅਸੀਂ ਵੀ ਖਾਂਦੇ। ਸਵਾਦ ਲੱਗਦੀ ਹੈ ਤੁਹਾਨੂੰ ਇਹ?
ਹਾਂਜੀ।
ਕਿਹੜੀ ਕਲਾਸ 'ਚ ਪੜ੍ਹਦੇ ਹੋ?
ਅਸੀਂ ਅੱਠਵੀਂ 'ਚ।
ਅੱਠਵੀਂ ਕਲਾਸ 'ਚ ਪੜ੍ਹਦੀ ਹੈ। ਅੱਛਾ, ਇਹ ਤੰਦੂਰ ਤੇ ਮਾਤਾ ਰੋਟੀਆਂ ਪਕਾਉਂਦੀ ਹੈ, ਕੱਲ ਨੂੰ ਤੁਸੀਂ ਵੀ ਪਕਾਉਂਗੇ ਅੱਗੇ ਜਾ ਕੇ?
<laughs>
ਸਿੱਖਦੀ ਵੀ ਹੈ? ਇੱਕ ਅੱਧਾ ਬਣਾ ਕੇ ਦੇਖੀ।
ਇਹ ਵੀ ਸਿੱਖ ਲਏਗੀ।
ਹੈਂ, ਕੀ ਨਾਂ ਕੀ ਤੇਰਾ?
ਲਕਸ਼ਮੀ।
ਲਕਸ਼ਮੀ, ਇੱਕ ਅੱਧਾ ਫੁਲਕਾ ਬਣਾਈ ਜਦੋਂ ਤੰਦੂਰ ਲੱਗੂਗਾ। ਅੱਜ ਤਾਂ ਨਵਾਂ ਹੀ ਬਣਿਆ, ਬੇਬੇ ਕਹਿੰਦੇ ਜੇ ਕੱਲੇ ਬਣਾਇਆ।
ਹਾਂ, ਹਲੇ ਤਾਂ ਨਵਾਂ ਹੀ ਬਣਾਇਆ।
ਅੱਛਾ।
ਢੋਲੀ ਵਿੱਚ ਪਾਉਣਾ ਹਲੇ।
ਅੱਛਾ, ਨਾਲ ਫਿਰ ਚਟਨੀ ਕੁੱਟ ਕੇ।
ਹਾਂ।
ਲੱਸੀ।
ਲੱਸੀ।
ਲੱਸੀ ਕਿਹੜੀ?
ਲੱਸੀ ਵੀ ਮੈਸਾਂ ਦਾ ਦੁੱਧ ਜਮਾਉਂਦੇ ਹਾਂ।
ਅੱਛਾ, ਆਪਣਾ ਘਰ ਦਾ?
ਹਾਂ।
ਤੇ ਉਹ ਤੌੜੀ ਵਾਲੀ ਲੱਸੀ?
ਤੌੜੀ ਵਾਲੀ ਹੁਣ ਕਿੱਥੇ ਆ, ਹੁਣ ਤੇ ਪਤੀਲੀਆਂ ਵਿੱਚ ਹੀ ਰੱਖ ਲੈਂਦੀਆਂ ਨੇ।
ਅੱਛਾ।
ਤੌੜੀ ਹੁਣ ਕੋਈ ਨਹੀਂ ਰੱਖਦੀਆਂ।
ਚਾਟੀ ਤੌੜੀ ਖਤਮ ਹੋ ਗਈ?
ਹੁਣ ਖਤਮ ਨੇ ਤੌੜੀਆਂ ਚਾਟੀਆਂ।
ਚਾਟੀਆਂ?
ਹਾਂ।
ਨਹੀਂ ਰਹੀਆਂ ਹੁਣ?
ਨਹੀਂ ਰਹੀਆਂ।
ਉਹ ਪੁਰਾਣੀ ਮਧਾਣੀ ਚਲਾਈ ਹੋਈ ਤੁਸੀਂ?
ਉਹ ਨਹੀਂ ਹੈਗੀ ਬਿਜਲੀ ਵਾਲੀ।
ਨਾ, ਪਹਿਲਾਂ ਚਲਾਈ ਸੀ?
ਬਿਜਲੀ ਵਾਲੀ ਪਹਿਲੋਂ ਚਲਾਉਂਦੇ ਸੀ।
ਹੱਥ ਵਾਲੀ ਚਲਾਈ ਸੀ, ਰੱਸੀ ਵਾਲੀ?
ਹਾਂ, ਪਹਿਲੋਂ ਚਲਾਉਂਦੇ ਸੀ।
ਅੱਛਾ, ਚਲਾਉਂਦੇ ਰਹੇ ਹੋ।
ਹਾਂ।
ਹੁਣ ਖਤਮ ਹੋ ਗਿਆ ਰਿਵਾਜ ਹੈ?
ਹੁਣ ਖਤਮ ਨੇ।
ਹੁਣ ਬਿਜਲੀ ਵਾਲੀ ਚੱਲਦੀ।
ਹੁਣ ਰਿਵਾਜ ਕੋਈ ਨਹੀਂ।
ਹਾਂ, ਰਿਵਾਜ ਖਤਮ ਹੋ ਗਿਆ। ਤੇ ਜਿਹੜੀ ਚਟਨੀ ਕੁੱਟਦੇ ਹੋ, ਉਹ ਕਾਹਦੇ 'ਚ ਕੁੱਟਦੇ ਹੋ?
ਕੁੰਡੀ ਵਿੱਚ।
ਕੁੰਡੀ ਵਿੱਚ। ਹੁਣ ਵੀ ਕੁੰਡੀ 'ਚ ਕੁੱਟਦੇ ਕਿ ਮਿਕਸੀ 'ਚ?
ਉਹ ਵੇਖੋ ਪਈਆਂ ਕੁੰਡੀਆਂ ਸਾਡੀਆਂ।
ਉਹ ਕਿੱਥੇ ਕੁੰਡੀ ਆ? ਲੈ ਲੈ ਲੈ, ਇੱਧਰ ਲਿਆ ਜਰਾ, ਮੈਂ ਤੁਹਾਨੂੰ ਲੈ ਕੇ ਮੈਂ ਤਾਂ ਉਧਰ ਨੂੰ ਆ ਜਾ।
ਲੈ।
ਆ ਜਾ, ਆ ਜਾ, ਉਧਰ ਨੂੰ ਆ ਜਾ। ਆਹ ਅਸਲੀ ਤਾਂ ਖਾਣਾ ਦਾ ਤੁਹਾਡਾ ਚੁੱਲ੍ਹਾ ਦੇਸੀ। ਆ ਦੇਖੋ ਜੀ, ਆ ਜਾ ਮਾਤਾ, ਆ ਜਾ, ਆ ਜਾ।
ਜੋ ਆ ਤੂੰ ਹੋਵੇ ਮੇਰੇ।
ਦੇਖੋ ਜੀ ਸਰੋਤਿਓ, ਵਿਰਸਾ ਵਿਰਾਸਤ ਦਿਖਾਉਂਦੇ ਹਾਂ ਆਪਾਂ। ਆ ਦੇਖੋ ਜੀ, ਆ ਚੱਲ ਰਹੀ ਜੀ ਅੰਗੀਠੀ ਦੇਸੀ। ਇਹ ਕਿੰਨਾ ਸੋਹਣਾ ਵਾਤਾਵਰਨ। ਇਧਰਲੇ ਪਾਸੇ ਚਟਨੀ ਦਾ ਸਮਾਨ ਹੋ ਗਿਆ ਜੀ ਤਿਆਰ। ਆ ਜਾ ਮਾਤਾ, ਚਟਨੀ ਕੁੱਟਣੀ ਆਪਾਂ ਹੁਣੇ ਹੀ। ਆ ਜਾ, ਆ ਜਾ, ਆ ਜਾ, ਆ ਜਾ। ਇਹ ਚਟਨੀ ਦਾ ਸਮਾਨ ਤਿਆਰ ਕਰਿਆ ਹੋਇਆ?
ਨਾ, ਸਬਜ਼ੀ ਬਣਾਉਣੀ ਹੈਗੀ।
ਸਬਜ਼ੀ ਬਣਾਉਣੀ ਹੈ।
ਹਾਂ।
ਕਰੋ ਜੀ ਇਹਨੂੰ ਸ਼ੁਰੂ, ਕਿਆ ਕਰਨਾ ਹੁਣ ਇਹਦਾ। ਇਹ ਜਿਹੜਾ ਸੋਟਾ ਹੈ, ਇਹ ਨਿੰਮ ਦਾ ਸੋਟਾ ਹੈ?
ਨਾ, ਭਾਵੇਂ ਇਹਦਾ ਟਾਹਲੀ ਦਾ ਬਣਾ ਲਓ, ਨਿੰਮ ਦਾ ਬਣਾ ਲਓ।
ਨਿੰਮ ਦਾ ਵੀ ਬਣ ਜਾਂਦਾ।
ਹਾਂ।
ਚਲੋ ਕੁੱਟੋ ਤਾਂ ਸਹੀ, ਮਾੜਾ ਜਿਹਾ ਚਲਾਓ ਇਹਨੂੰ ਜ਼ਰਾ। ਆਹ ਦੇਖੋ ਜੀ, ਐਦਾਂ ਚੱਲਦੀ ਸੀ ਜੀ। ਔਰ ਸਬਜ਼ੀ ਬਣਨੀ ਹੈ ਜੀ।
ਹਾਂ, ਇਹ ਸਬਜ਼ੀ।
ਆਲੂਆਂ ਦੀ, ਤੇ ਆਲੂਆਂ ਦੇ ਵਿੱਚ ਕੀ ਪਾਣਾ ਹੋਰ?
ਆਲੂਆਂ ਵਿੱਚ ਫਿਰ ਟਮਾਟਰ ਪਾਉਣੇ ਨੇ ਫਲੀ ਵਾਲੇ।
ਫਲੀ ਵਾਲੇ?
ਹਾਂ।
ਆਲੂ ਤੇ?
ਹਾਂ, ਆਲੂ ਪਾ ਕੇ।
ਆਲੂ ਪਾ ਕੇ ਹੋਰ ਕੀ?
ਫਲੀ ਵਾਲੇ ਮਟਰ ਨੇ ਕੱਟ।
ਅੱਛਾ, ਮਟਰ ਹੈਗੇ ਨੇ।
ਹਾਂ।
ਆਲੂ ਮਟਰ ਬਣ ਜਾਣੇ ਇਹਦੇ ਚ, ਹੈਂ?
ਹਾਂ।
ਇਹਦੇ ਵਿੱਚ ਮਸਾਲਾ ਕੁੱਟ ਲੈਣਾ।
ਹਾਂ, ਉਹਨੇ ਮਿਰਚਾਂ ਮੁਰਚਾਂ।
ਆਹ ਲਸਣ ਕੁੱਟ ਲਿਆ, ਹੁਣ ਮਿਰਚਾਂ ਕੁੱਟ ਲੈਣੀਆਂ।
ਹਾਂ।
ਤੇ ਅਦਰਕ ਪਾ ਲੈਣਾ।
ਹਾਂ, ਸਾਰਾ ਪਾ ਲੈਣਾ ਸਮਾਨ।
ਆ ਕੀ ਰੱਖਿਆ ਹੋਇਆ?
ਲੂਣ ਹੋਣਾ।
ਇਹ ਜੀਰਾ ਹੈ?
ਜੀਰਾ ਹੈ।
ਜੀਰਾ ਵੀ ਹੈਗਾ ਜੀ। ਆਹ ਦੇਖੋ ਜੀ, ਮਾਤਾ ਜੀ ਬਣਾ ਰਹੇ ਨੇ ਜੀ ਬਹੁਤ ਵਧੀਆ ਤਰੀਕੇ ਨਾਲ। ਇਹਨੂੰ ਦੌਰੀ ਸੋਟਾ ਵੀ ਕਹਿੰਦੇ ਤੇ ਸਾਡੇ ਵੱਲ।
ਦੌਰੀ ਸੋਟਾ ਹੀ ਪਹਿਲੋਂ ਕਹਿੰਦੇ ਸੀ।
ਹੈਂ, ਕਹਿੰਦੇ ਸੀ ਨਾ?
ਹਾਂਜੀ।
ਆਹ ਦੇਖੋ ਜੀ, ਮਿਲ ਗਏ ਜੀ ਮੈਨੂੰ ਕਹਿਣ ਵਾਲੇ। ਉਹ ਸਾਡੇ ਬਜ਼ੁਰਗ ਨਾ ਜੀ, ਉੱਧਰੋਂ ਆਏ ਸੀਗੇ ਪਾਕਿਸਤਾਨ ਤੋਂ।
ਹਾਂ, ਉੱਧਰੋਂ ਹੀ ਆਏ।
ਉੱਧਰੋਂ, ਤੁਸੀਂ ਵੀ ਉੱਧਰੋਂ ਆਏ ਆ?
ਉੱਧਰੋਂ ਹੀ ਆਏ।
ਲੈ ਲੈ ਲੈ, ਫਿਰ ਤਾਂ ਅਸੀਂ ਰਲ ਗਏ ਇਕੱਠੇ। ਮੈਂ ਵੀ ਉੱਧਰੋਂ ਹੀ, ਸਾਡੇ ਬਜ਼ੁਰਗ ਵੀ ਉੱਧਰੋਂ ਆਏ।
ਉੱਧਰ ਹੀ ਹੋਏ ਹਾਂ, ਉੱਧਰ ਹੀ, ਉੱਧਰ ਦੀਆਂ ਹੀ ਹੈਗੀਆਂ।
ਤੁਸੀਂ ਵੀ ਉੱਧਰ ਤੇ ਆਏ। ਉੱਥੇ ਕਿਹੜਾ ਪਿੰਡ ਸੀ ਤੁਹਾਡਾ?
ਲਾਇਲਪੁਰ।
ਲਾਇਲਪੁਰ ਤੋਂ।
ਹਾਂ।
ਚੱਕ ਨੰਬਰ ਕਿੰਨੀ ਸੀ?
ਓਨਾ ਨਹੀਂ ਪਤਾ ਹੈਗਾ, ਛੋਟੀਆਂ ਛੋਟੀਆਂ ਸੀ, ਜ਼ਿਆਦਾ ਸੀ।
ਅੱਛਾ, ਛੋਟੇ ਸੀ ਤੁਸੀਂ?
ਛੋਟੀਆਂ ਸੀ।
ਤੁਸੀਂ ਹੈਗੇ ਸੀ ਜਦ?
ਹਾਂ, ਹੋਈਆਂ ਸੀ ਅਸੀਂ ਉੱਧਰ।
ਆਹ ਦੇਖ ਲਓ ਜੀ, ਕਹਿੰਦੇ ਹੈਗੇ ਸੀਗੇ, ਉੱਧਰ ਹੋ ਗਈ ਸੀਗੀ।
ਹੈਗੀਆਂ ਸੀ।
ਫਿਰ ਕਹਿੰਦੇ ਉਮਰ ਕਹਿੰਦੇ ਮੇਰੀ 50 ਸਾਲ ਹੈ।
ਉਮਰ ਥੋੜ੍ਹੀ ਸੀ ਹਾਲੇ।
ਹੈਂ?
ਹਾਂ।
ਅੱਛਾ, ਪੜ੍ਹਾਈ ਵੀ ਕਰੀ?
ਨਾ, ਨਾ, ਉਹ ਜਦ ਕੌਣ ਪੜ੍ਹਾਉਂਦਾ ਸੀ?
ਕੁਛ ਤੁਹਾਨੂੰ ਉੱਧਰਲੇ ਪਾਸੇ ਦਾ ਯਾਦ ਹੈ, ਪਾਕਿਸਤਾਨ ਜਦੋਂ ਤੁਰ ਕੇ ਆਏ ਆ?
ਨਾ ਜੀ ਨਾ।
ਕੁਛ ਨਹੀਂ ਯਾਦ, ਜ਼ਿਆਦਾ ਜ਼ਿਆਦਾ ਛੋਟੇ ਸੀ।
ਛੋਟੇ ਸੀ, ਛੋਟੇ। ਛੋਟੇ ਸੀ।
ਅੱਛਾ, ਉਰੇ
2-2 ਸਾਲ ਦੀਆਂ, ਸਾਲ ਸਾਲ ਦੀਆਂ ਸੀ।
ਅੱਛਾ, ਸਿੱਧੇ ਫਿਰ ਇਸੇ ਪਿੰਡ ਚ ਆ ਗਏ ਘਲੇੜੀ 'ਚ ਹੀ?
ਨਾ।
ਹਾਂ।
ਪਿੱਛੋਂ ਕਈ ਥਾਂ ਫਿਰਦੇ ਆਏ ਪੇਕੇ ਸਾਡੇ।
ਅੱਛਾ, ਕਈ ਥਾਂ ਫਿਰਦੇ ਆਏ।
ਹਾਂ।
ਅੱਛਾ।
ਪਾਕਿਸਤਾਨ ਤੋਂ ਤਾਂ ਕਈ ਥਾਂ ਫਿਰਦੇ ਆਏ।
ਅੱਛਾ, ਅੱਛਾ, ਅੱਛਾ।
ਅੰਮ੍ਰਿਤਸਰ ਆ ਗਏ, ਫਿਰ ਉੱਥੇ ਕਈ ਥਾਂ ਫਿਰਦੇ ਫਿਰਦੇ ਹੁਣ ਪਟਿਆਲੇ ਮੇਰੇ ਪੇਕੇ।
ਅੱਛਾ, ਤੁਹਾਡੇ ਪੇਕੇ ਪਟਿਆਲੇ?
ਪਟਿਆਲੇ ਨੇ।
ਅੰਮ੍ਰਿਤਸਰ ਵੀ ਰਹੇ ਕੁਛ ਦੇਰ?
ਹਾਂ, ਅੰਮ੍ਰਿਤਸਰ ਵੀ ਰਹਿ ਕੇ ਆਏ ਅਸੀਂ।
ਅੱਛਾ, ਇਹ 'ਚ ਹੋਰ ਕੁਛ ਪਾ ਲਓ, ਹੁਣ ਕਿਆ ਪਾਉਣਾ?
ਬਹੂ ਪਾਏਗੀ ਹੁਣ ਲੂਣ ਮਿਰਚ।
ਪੈ ਗਿਆ ਜੀ। ਚਲੋ, ਬਹੁਤ ਵਧੀਆ ਲੱਗਿਆ ਜੀ ਇਹ ਤੁਹਾਨੂੰ ਮਿਲ ਕੇ, ਤੁਹਾਡਾ ਤੰਦੂਰ ਦੇਖ ਕੇ, ਆਹ ਤੁਹਾਡੀ ਅੰਗੀਠੀ ਦੇਖ ਕੇ।
ਚਲੋ।
ਲਓ ਜੀ ਸਰੋਤਿਓ, ਤੁਹਾਨੂੰ ਪੂਰਾ ਵਿਰਸਾ ਦਿਖਾਤਾ ਪੰਜਾਬ ਦਾ। ਕਰਿਓ ਕਮੈਂਟ, ਦਿਓ ਆਪਣੇ ਵਿਚਾਰ।
ਚਲੋ।